ਕੀ ਅੰਗਰੇਜ਼ੀ ਸੀਟ ਵਰਤਣਾ ਹਾਨੀਕਾਰਕ ਹੈ? ਹਾਂਜੀ, ਅੰਗਰੇਜ਼ੀ ਟਾਇਲਟ ਸੀਟ ਸਿਹਤ ਲਈ ਹਾਨੀਕਾਰਕ ਹੈ। ਇਹਦੇ ਨਾਲ ਸਾਨੂੰ ਕਬਜੀ, urinary tract infection, fatty liver ਵਰਗੀਆਂ ਬਿਮਾਰੀਆਂ ਲੱਗਦੀਆਂ ਹਨ। ਟਾਇਲਟ ਕਰਨ ਲਈ ਇੰਡੀਅਨ ਸੀਟ ਹੀ ਵਰਤਣੀ ਚਾਹੀਦੀ ਹੈ। ਕੀ ਤੁਹਾਨੂੰ ਲੇਟਣ ਦਾ ਸਹੀ ਤਰੀਕਾ ਪਤਾ ਹੈ? ਸੌਣ ਵੇਲੇ ਸਾਨੂੰ ਕਦੇ ਵੀ ਸਿੱਧੇ ਬੈੱਡ ਤੇ ਨਹੀਂ ਲੇਟਣਾ ਚਾਹੀਦਾ, ਨਾ ਹੀ ਪੁੱਠੇ ਲੇਟਣਾ ਚਾਹੀਦਾ। ਸੌਣ ਵੇਲੇ ਸਾਨੂੰ ਇੱਕ ਸਾਈਡ ਤੇ ਪਾਸਾ ਲੈ ਕੇ ਲੇਟਣਾ ਚਾਹੀਦਾ ਹੈ। ਇਹਦੇ ਨਾਲ ਪਾਚਨ ਤੰਤਰ ਵੀ ਸਹੀ ਰਹਿੰਦਾ ਹੈ। ਕੀ ਰਸੋਈ ਵਿੱਚ ਵਰਤਿਆ ਜਾਣ ਵਾਲਾ ਨਮਕ ਚਿੱਟਾ ਹੈ? ਸਾਨੂੰ ਆਪਣੇ ਖਾਣੇ ਲਈ ਸਿਰਫ ਸੇਂਦਾ ਨਮਕ ਹੀ ਵਰਤਣਾ ਚਾਹੀਦਾ ਹੈ, ਡਲੇ ਵਾਲਾ। ਚਿੱਟੇ ਨਮਕ ਨਾਲ ਕੈਂਸਰ ਅਤੇ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਹੁੰਦਾ ਹੈ। ਡਿਸਪੋਜ਼ੇਬਲ ਪਾਣੀ ਵਾਲੀ ਬੋਤਲ ਨੂੰ ਸਿਰਫ ਇੱਕ ਵਾਰ ਵਰਤਣਾ ਚਾਹੀਦਾ ਹੈ, ਉਸ ਤੋਂ ਬਾਅਦ ਇਸ ਨੂੰ ਸੁੱਟ ਦੇਣਾ ਚਾਹੀਦਾ ਹੈ। ਜੇਕਰ ਅਸੀਂ ਇਸ ਨੂੰ ਵਾਰ-ਵਾਰ ਵਰਤਦੇ ਹਾਂ ਤਾਂ ਇਸ ਦੀ ਪਲਾਸਟਿਕ ਗਰਮੀ ਨਾਲ ਪਾਣੀ ਵਿੱਚ ਮਿਕਸ ਹੁੰਦੀ ਰਹਿੰਦੀ ਹੈ ਤੇ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਸਾਨੂੰ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਇੱਕ ਜਾਂ ਦੋ ਗਲਾਸ ਨਾਰਮਲ ਪਾਣੀ ਪੀਣਾ ਚਾਹੀਦਾ ਹੈ ਅਤੇ ਬਾਅਦ ਵਿੱਚ ਬ੍ਰਸ਼ ਅਤੇ ਟਾਇਲਟ ਦੀ ਵਰਤੋਂ ਕਰਨੀ ਚਾਹੀਦੀ ਹੈ। ਨਿਰਣੇ ਕਾਲਜੇ ਪਾਣੀ ਪੀਣ ਨਾਲ ਸਰੀਰ
ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਦਾ ਹੈ। ਸਾਨੂੰ ਆਪਣੇ ਗੁੱਟ ਤੇ ਘੜੀ ਬੰਨ੍ਹਣੀ ਚਾਹੀਦੀ ਹੈ।
ਇਸ ਨਾਲ ਸਾਡੀ ਮੋਬਾਈਲ ਫੋਨ ਦੀ ਵਰਤੋਂ ਘਟਦੀ ਹੈ। ਰੋਟੀ ਖਾਂਦੇ ਸਮੇਂ ਸਾਨੂੰ ਸਲਾਦ ਜ਼ਰੂਰ ਖਾਣਾ ਚਾਹੀਦਾ ਹੈ। ਇਸ ਦੇ ਨਾਲ ਖਾਣਾ ਹਜ਼ਮ ਜਲਦੀ ਹੁੰਦਾ ਹੈ ਅਤੇ ਪਾਚਨ ਸ਼ਕਤੀ ਮਜ਼ਬੂਤ ਹੁੰਦੀ ਹੈ। ਸਲਾਦ ਵਿੱਚ ਖੀਰਾ ਡਾਇਬਟਿਕ ਅਤੇ ਦਿਲ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੁੰਦਾ ਹੈ ਅਤੇ ਖਾਣਾ ਖਾਂਦੇ ਸਮੇਂ ਮੋਬਾਈਲ ਫੋਨ ਜਾਂ ਗੱਲਬਾਤ ਨਹੀਂ ਕਰਨੀ ਚਾਹੀਦੀ। ਇਸ ਦੇ ਨਾਲ ਇਕਾਗਰਤਾ ਨਹੀਂ ਬਣਦੀ। ਸਟੱਡੀ ਵਿੱਚ ਪਾਇਆ ਗਿਆ ਹੈ ਕਿ ਦੁੱਧ ਵਾਲੀ ਚਾਹ ਪੀਣ ਵਾਲਿਆਂ ਵਿੱਚ ਕੈਂਸਰ ਦੇ ਲੱਛਣ ਵੱਧ ਜਾਂਦੇ ਹਨ। ਇਸ ਲਈ ਚਾਹ ਵਿੱਚ ਦੁੱਧ ਨਹੀਂ ਪਾਉਣਾ ਚਾਹੀਦਾ। ਤੁਸੀਂ ਬਿਨਾਂ ਦੁੱਧ ਤੋਂ ਚਾਹ ਜਾਂ ਗ੍ਰੀਨ ਟੀ ਪੀ ਸਕਦੇ ਹੋ। ਸਾਨੂੰ ਕੋਲਡ ਡਰਿੰਕ ਦੀ ਵਰਤੋਂ ਘਟਾਉਣੀ ਚਾਹੀਦੀ ਹੈ ਕਿਉਂਕਿ ਇਹਨਾਂ ਵਿੱਚ ਐਡਡ ਸ਼ੂਗਰ ਜ਼ਿਆਦਾ ਹੁੰਦੀ ਹੈ। ਦਿਨ ਵਿੱਚ 200 ml ਤੋਂ ਜ਼ਿਆਦਾ ਪੀਣਾ ਸਿਹਤ ਲਈ ਹਾਨੀਕਾਰਕ ਹੈ ਅਤੇ ਬਿਮਾਰੀਆਂ ਦਾ ਘਰ ਬਣਦਾ ਹੈ। ਸਾਨੂੰ ਆਪਣੀ ਦਿਨਚਰਿਆ ਵਿੱਚ ਮਸ਼ੀਨਾਂ ਦੀ ਵਰਤੋਂ ਘਟਾਉਣੀ ਚਾਹੀਦੀ ਹੈ, ਜਿਵੇਂ ਕਿ ਲਿਫਟ ਦੀ ਵਰਤੋਂ ਕਰਨ ਦੀ ਬਜਾਏ ਪੌੜੀਆਂ ਦੀ ਵਰਤੋਂ ਕਰਨਾ, ਕੱਪੜੇ ਧੋਣ ਲਈ ਵਾਸ਼ਿੰਗ ਮਸ਼ੀਨ ਦੀ ਵਰਤੋਂ ਨਾ ਕਰਨਾ। ਇਸ ਨਾਲ ਸਰੀਰ ਐਕਟਿਵ ਰਹਿੰਦਾ ਹੈ ਅਤੇ ਸਰੀਰ ਤੰਦਰੁਸਤ ਰਹਿੰਦਾ ਹੈ। ਧੰਨਵਾਦ।